ਉਹ ਪਾਣੀ ਪਾਰੋ ਉੱਥੇ ਉੱਪਰ, ਹੋਰ ਨੂੰ ਲੱਗ ਜਾਣੀ ਇਹ। ਪਾਣੀ ਕਾਹਦੀ ਮਾਰਿਆ ਕਰ ਉਹ ਟੈਂਕ। ਨਹੀਂ, ਉਹ ਅੱਗ ਪੈ ਗਈ, ਉਹਨੂੰ ਮਾਰਿਆ ਨਹੀਂ।
ਫਲੋਟੈਕ ਇੰਡਸਟਰੀ, ਜੋ ਕਿ ਸਾਡੇ ਐਡਜੋਇਨਿੰਗ ਹੈ, ਪੰਜਾਬ ਇਲੈਕਟ੍ਰੀਕਲ ਕੈਮੀਕਲ ਲਿਮਟਿਡ ਦੇ ਐਡਜੋਇਨਿੰਗ ਫਲੋਟੈਕ ਇੰਡਸਟਰੀ ਹੈ, ਉੱਥੇ ਫਾਇਰ ਇੰਸੀਡੈਂਟ ਹੋਇਆ। ਕਿਸੇ HCL ਦੇ ਟੈਂਕਰ ਨੂੰ ਕਿਤੇ ਫਾਇਰ ਦਾ ਇੰਸੀਡੈਂਟ ਹੋਇਆ ਤੇ ਅਬ we are trying to find out the reason, ਠੀਕ ਹੈ, ਬਟ ਇਮੀਡੀਏਟਲੀ ਜੋ ਹੈ the fire has been put out and it is under control, everything is under control, there is no.
Sir, Hindi 'ਚ ਬੋਲ ਦਿਓ।
ਹਾਂਜੀ, ਮਤਲਬ ਇਹਦੇ ਵਿੱਚ ਕੋਈ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੈ।
ਹਿੰਦੀ 'ਚ ਬੋਲੋ।
ਜੋ ਫਾਇਰ ਹੋਈ ਸੀ ਉਹ ਅੰਡਰ ਕੰਟਰੋਲ ਹੋ ਗਈ ਹੈ ਤੇ ਸਾਡੇ ਕੋਲ ਆਪਣਾ ਵੀ ਫਾਇਰ ਟੈਂਡਰ ਹੈਗੇ ਆ। ਫਾਇਰ ਟੈਂਡਰ ਨਾਲ ਇਮੀਡੀਏਟਲੀ ਡਿਪਲੋਏ ਕਰਕੇ ਫਾਇਰ ਅਸੀਂ ਕੰਟਰੋਲ 'ਚ ਕਰ ਲਈ ਸੀ।
ਸਰ, ਕਾਰਨ ਕੀ ਹੋਇਆ?
ਕਾਰਨ ਆਪਾਂ ਕੈਜੂਅਲਟੀ ਕੋਈ ਨਹੀਂ ਹੈ। ਜੋ ਕਾਰਨ, ਰੀਜ਼ਨ ਆਫ ਫਾਇਰ ਆਪਾਂ ਐਸਟੈਬਲਿਸ਼ ਕਰ ਰਹੇ ਹਾਂ ਵੀ ਕੀ ਹੋਇਆ ਸੀ।
ਸਰ, ਕੋਈ ਜ਼ਖਮੀ ਵੀ ਆ?
ਨਹੀਂ, ਜ਼ਖਮੀ ਵੀ ਕੋਈ ਨਹੀਂ ਹੈ।
ਕੋਈ
ਸਰ, ਕਿੰਨੇ ਟੈਂਡਰ ਫਾਇਰ ਲੱਗੇ ਜੀ?
ਸਾਡਾ ਮੇਨ ਆਪਣਾ ਲੱਗਿਆ ਟੈਂਡਰ ਤੇ ਬਾਕੀ ਸਾਡੇ ਕੋਲ ਜਿਹਦਾ ਫਾਇਰ ਫਾਈਟਿੰਗ ਸਿਸਟਮ ਵੀ ਹੈ, ਪੂਰੇ ਪਲਾਂਟ 'ਚ ਲੱਗਿਆ ਹੋਇਆ, ਉਹ ਵੀ ਅਸੀਂ ਨਾਲ ਦੀ ਨਾਲ ਓਪਨ ਕਰਕੇ ਕੰਟਰੋਲ ਕਰ ਲਿਆ ਜੀ।
ਸਰ, ਧਮਾਕਾ ਵਗੈਰਾ ਵੀ?
ਘਟਨਾ ਕਿੰਨੇ ਵਜੇ ਦੀ ਹੈ ਜੀ ਇਹ?
ਅਪਰੋਕਸੀਮੇਟਲੀ ਇੱਕ ਸਵਾ ਇੱਕ।
ਸਰ, ਇਹ ਕਿਸ ਚੀਜ਼ ਦਾ ਬਲਾਸਟ ਸੀਗਾ ਇਹ?
ਬਲਾਸਟ।
ਇਹ ਚੈੱਕ ਕਰਨਾ ਪੈਣਾ, ਬਟ HCL the tank ਹੈ ਬੇਸਿਕਲੀ ਉਹ।
ਹੂੰ।
I don't know exactly tank.
Sir, ਕੀ ਕੀ ਬਣਦਾ ਸੀਗਾ ਉਹਦੇ ਵਿੱਚ ਪਲਾਂਟ 'ਚ?
ਉਹਦੇ ਵਿੱਚ ਬੇਸਿਕਲੀ CBW ਬਣਦਾ ਹੈ, ਪੈਰਾਫਿਨ ਵੈਕਸ ਬਣਦੀ ਹੈ।
ਹੂੰ ਹੂੰ ਤੇ ਲਾਗਲੇ ਸਕੂਲ ਵਗੈਰਾ ਹੈ, ਉਹਨਾਂ ਨੂੰ ਤਾਂ ਨਹੀਂ ਕੋਈ ਖਤਰਾ ਵਗੈਰਾ?
ਕੋਈ gas ਤਾਂ ਨਹੀਂ ਲੀਕ ਹੋਈ ਜੀ ਕੁਛ ਨਾਲ?
ਨਹੀਂ, ਕੁਝ ਨਹੀਂ, ਵੈਸੇ it is ਨਹੀਂ, ਗੈਸ ਕੋਈ ਰਿਲੀਜ਼ ਨਹੀਂ ਹੋਈ।
ਸਰ, ਜਿਹੜਾ ਜਿੱਥੇ ਲੀਕ ਹੋਈ ਹੈ, ਇਹ ਤੁਹਾਡਾ ਹੀ ਯੂਨਿਟ ਹੈ ਜਾਂ ਕੋਈ ਅਲੱਗ ਯੂਨਿਟ ਹੈ ਇਹ?
ਇਹ ਫਲੋਟੈਕ ਇੰਡਸਟਰੀ ਦਾ ਯੂਨਿਟ ਹੈ।
ਫਿਰ ਉਹਦੇ ਵੈਰੀਫਾਈ ਸਰ ਤੁਸੀਂ ਕਿਉਂ ਕਰ ਰਹੇ ਹੋ? ਕਿਉਂ ਨਹੀਂ ਆ ਰਹੇ ਸਾਹਮਣੇ ਫਿਰ?
ਉਹ I think incidentally ਉਹ ਬੰਦਾ ਹੈ ਨਹੀਂ ਉੱਥੇ, ਹਨਾ, ਬਟ because ਸਾਡੇ ਐਡਜੋਇਨਿੰਗ ਹੈ, ਸਾਡੀ ਵੀ ਰਿਸਪੌਂਸਿਬਿਲਟੀ ਬਣਦੀ ਹੈ ਵੀ ਅਸੀਂ ਕਰਨਾ
ਸਾਹਮਣੇ ਦੇਖੋ।
ਮਤਲਬ ਮੇਨ ਉਹ ਹੈ ਨਹੀਂ ਹੈ, ਜਿਨ੍ਹਾਂ ਦਾ ਯੂਨਿਟ ਹੈ ਉਹ ਹੈ ਨਹੀਂ ਉੱਥੇ,
ਇੱਧਰ ਸਰ,
ਕਿਤੇ ਕੰਮ ਤੇ
ਜਵਾਬਦੇਹ ਵਾਲਾ ਕੋਈ ਨਹੀਂ,
ਸਾਹਮਣੇ।
ਕਿਤੇ।
ਜਵਾਬਦੇਹ ਵਾਲਾ ਕੋਈ ਨਹੀਂ ਹੈ ਜੀ ਉੱਥੇ।
ਸਰ, ਸਮੇਂ-ਸਮੇਂ ਤੇ ਬਲਾਸਟ ਹੁੰਦੇ ਆ, ਇਹਦੇ ਕਾਰਨ ਕੀ ਕਾਰਨ ਹੈ?
ਨਹੀਂ, ਚਲੋ ਇਹ ਜਿਹੜਾ ਬਲਾਸਟ ਹੋਇਆ ਤਾਂ ਆਪਾਂ ਰੀਜ਼ਨ ਫਾਈਂਡ ਆਊਟ ਕਰਦੇ ਹਾਂ ਜੀ ਕੀ ਹੈਗਾ ਤੇ ਅਕੋਰਡਿੰਗਲੀ ਜੋ ਨਿਕਲ ਕੇ।
ਨਹੀਂ, ਪਹਿਲੇ ਵੀ ਬਲਾਸਟ ਹੁੰਦੇ ਆ, ਕੋਈ ਕਾਰਨ ਕੁਝ ਨਵੇਂ ਤਜਰਬੇਕਾਰ ਬੰਦੇ ਹੈ ਨਹੀਂ ਜਾਂ ਕਾਹਦੇ ਕਰਕੇ?
ਨਹੀਂ, ਤਜਰਬੇਕਾਰ ਦੀ ਤਾਂ ਕੋਈ ਇਸ਼ੂ ਨਹੀਂ ਹੈਗਾ, ਬਟ ਕਈ ਵਾਰ ਜਿੱਦਾਂ ਹੁਣ ਪ੍ਰੋਸੈਸ ਇੰਡਸਟਰੀ ਹੈ, ਕਈ ਵਾਰੀ ਪੈਰਾਮੀਟਰ ਅਪ ਡਾਊਨ ਹੋ ਜਾਂਦੇ ਆ, ਉਹਦੇ ਕਰਕੇ ਮਤਲਬ ਹੋ ਜਾਂਦੀ ਹੈ ਏਜੰਸੀ, ਬਟ ਅਦਰਵਾਈਜ਼ ਤਜਰਬੇਕਾਰ ਵਾਲੀ ਕੋਈ ਐਸਾ ਇਸ਼ੂ ਨਹੀਂ ਹੈ।
ਸਰ, ਲੇਟੈਸਟ ਹਾਦਸਾ ਸਰ, ਲੇਟੈਸਟ ਹਾਦਸਾ ਬੱਦੀ 'ਚ ਹੋਇਆ, ਉਹ ਤੋਂ ਵੀ ਕੋਈ ਸਿੱਖ ਲਈ ਜਾ ਸਕਦੀ ਹੈ, ਕਿਉਂਕਿ ਇਸ ਤਰ੍ਹਾਂ ਦਾ ਬਲਾਸਟ ਪਹਿਲਾਂ ਵੀ ਇੱਥੇ ਹੋ ਚੁੱਕਿਆ ਹੈ, ਹੁਣ ਵੀ ਹੋਇਆ ਹੈ, ਅੱਗੇ ਤੋਂ ਹੋਰ ਵੀ ਇਸ ਤਰ੍ਹਾਂ ਦੇ ਹਾਦਸੇ ਹੋ ਸਕਦੇ ਆ, ਉਹਨਾਂ ਨੂੰ ਰੋਕਣ ਲਈ ਕੋਈ ਸਿੱਖ ਲੈ ਰਹੇ ਹੋ ਜੀ?
ਸਰ, ਜਿਹਦੇ ਅੰਡਰ ਹੈ ਜੀ, ਉਹਦਾ ਨਾਮ ਕੀ ਹੈ ਜੀ?
ਨਹੀਂ, ਅਬ ਜਸਟ ਆਪਾਂ ਰੀਜ਼ਨ ਫਾਈਂਡ ਆਊਟ ਕਰਕੇ ਦੇਖਾਂਗੇ ਵੀ ਕਿੱਥੇ ਸਾਡਾ ਮਤਲਬ ਪ੍ਰੋਬਲਮ ਰਹੀ ਹੈ, ਆਪਾਂ ਨੈਚੁਰਲੀ ਉਸ ਚੀਜ਼ ਨੂੰ ਇੰਪਰੂਵ ਕਰਾਂਗੇ।
ਸਰ, ਇਹ ਕਲੀਅਰ ਕਿ ਇਹ ਫੈਕਟਰੀ ਤੁਹਾਡੀ ਸਹਿਯੋਗੀ ਫੈਕਟਰੀ ਹੈ ਜਾਂ ਤੁਹਾਡੀ ਨਹੀਂ ਹੈ, ਕੀ ਹੈ ਕੀ?
ਦੇਖੋ, ਇਹ ਪੰਜਾਬ ਅਲਕਲੀਜ਼ ਹੈ, ਉਹ ਫਲੋਟੈਕ ਇੰਡਸਟਰੀ।
ਮਤਲਬ ਅਲੱਗ ਫੈਕਟਰੀ ਹੈ।
ਉਹਦਾ ਹੈੱਡ ਕੌਣ ਹੈ ਜੀ? ਉਹਨਾਂ ਦੇ ਹੈੱਡ ਕੌਣ ਹੈ ਜੀ? ਉਹ ਕਿਹਦੇ ਅੰਡਰ ਹੈ ਜੀ?
ਉਹਨਾਂ ਦਾ ਸਰ ਕੋਈ ਕੰਟਰੋਲਰ ਮੈਨੇਜਰ ਇੱਥੇ ਹੈ ਨਹੀਂ ਅਵੇਲੇਬਿਲਿਟੀ ਉਹਨਾਂ ਦੀ?
ਉਹਨਾਂ ਦੇ ਮਾਲਕ ਕੌਣ ਹੈ?
ਕੋਈ ਕੌਣ ਸੁਪਰਵਾਈਜ਼ ਪਿੱਛੇ ਕੋਈ ਇੱਥੇ
ਕੌਣ ਹੈ ਉਹਨਾਂ ਦਾ?
ਨਹੀਂ, ਅੱਜ ਇਨਸੀਡੈਂਟਲੀ ਉਹ ਹੈ ਨਹੀਂ ਇੱਥੇ।
ਪ੍ਰੈਜ਼ੈਂਟਲੀ ਕੋਈ ਨਹੀਂ ਹੈਗਾ ਜੀ ਇੱਥੇ? ਕੋਈ ਵੀ ਹੈ ਨਹੀਂ ਮੁਲਾਜ਼ਮ ਸਰ ਉਹਨਾਂ ਦਾ?
ਹਾਂ, ਬਟ ਨਹੀਂ, ਬਾਕੀ ਬੰਦੇ ਸਾਰੇ ਕੰਟਰੋਲ ਵਾਲੇ ਹੈਗੇ ਹੀ ਆ, ਜੋ ਕੰਟਰੋਲ ਕਰਦੇ ਆ ਉਹ ਹੈ ਇੱਥੇ,
ਮੈਨੇਜਮੈਂਟ ਦਾ ਕੋਈ ਬੰਦਾ ਨਹੀਂ?
ਓਕੇ।
ਬਟ ਜਿਹੜਾ ਇਹਨਾਂ ਦਾ ਮਤਲਬ ਮੇਨ ਸੁਪਰਵਾਈਜ਼ਰ ਇੰਚਾਰਜ ਆ, ਉਹ ਕਿਤੇ ਕੰਮ ਤੇ ਬਾਹਰ ਗਿਆ ਹੋਇਆ।
ਕੰਟਰੋਲ
ਮਾਲਕ ਕੌਣ ਹੈ ਜੀ?
ਨਾਮ ਕੀ ਹੈ ਜੀ ਉਹਨਾਂ ਦਾ?
ਹਾਂਜੀ।
ਉਹਨਾਂ ਦਾ ਨਾਮ ਕੀ ਹੈ ਜਿਹੜੇ ਉੱਥੇ ਦੇ ਹੈੱਡ ਹੈ, ਜਿਹੜੇ ਕੰਟਰੋਲ ਕਰਦੇ ਆ ਫੈਕਟਰੀ ਨੂੰ?
ਇਹਦੇ ਓਨਰ ਕੌਣ ਆ ਸਰ, ਜਿਹੜਾ ਕੌਣ ਹੈ ਜੀ, ਕਿਹਦੀ ਫੈਕਟਰੀ ਕਿਹਨਾਂ ਦੀ ਹੈ ਜਾਂ ਉਹਨਾਂ ਦਾ ਕੋਈ ਮੈਨੇਜਰ ਵਗੈਰਾ?
ਨਹੀਂ, ਫਲੋਟੈਕ ਇੰਡਸਟਰੀ ਹੈ, ਸਾਡਾ ਉਹ ਨਹੀਂ ਹੈ, ਸਾਡੀ ਤਾਂ ਆਪਣੀ ਦੇਖੋ ਪੰਜਾਬ ਅਲਕਲੀਜ਼ ਇੰਡਸਟਰੀ ਹੈਗੀ
ਤੁਹਾਡੇ ਨਾਲ
ਨਹੀਂ ਸਰ, ਉਹਦਾ ਨਾਮ ਪੁੱਛ ਰਹੇ ਜੀ, ਉਹਨਾਂ ਦਾ ਕੌਣ ਹੈ ਜੀ?
ਹੈ, ਸਾਡੇ ਲਿਮਟਿੰਗ ਹੈ।
ਕਿਆ ਹੈ, ਗੇਟ ਇੱਕ ਪੈਂਦਾ ਨਾ ਸਰ, ਤੁਹਾਡੇ ਨਾਲ ਕਿਆ ਇਹਨਾਂ ਦਾ ਰਿਲੇਸ਼ਨ ਹੈ, ਕਿਆ ਹੈ?
ਹਾਂਜੀ।
ਤੁਹਾਡੇ ਨਾਲ ਕਿਆ ਇਹਨਾਂ ਦਾ ਰਿਲੇਸ਼ਨ ਹੈ?
ਇਹਨਾਂ ਦੇ ਯੂਨਿਟ ਹੈ।
ਸਾਡਾ ਰਿਲੇਸ਼ਨ ਹੈ ਵੀ ਸਾਡੀ ਕਲੋਰੀਨ ਇਹਨਾਂ ਨੂੰ ਜਾਂਦੀ ਹੈ ਤੇ ਬਸ ਸਾਡਾ ਇਹ ਰਿਲੇਸ਼ਨ ਹੈ ਉਹਨਾਂ ਦਾ।
ਓਕੇ।
ਸਰ, ਅੱਗ ਤੇ ਕਾਬੂ ਕਿਹਨੂੰ ਪਾਇਆ? ਬਾਹਰੋਂ ਫਾਇਰ ਬ੍ਰਿਗੇਡ ਆਈ ਹੈ ਜਾਂ ਪ੍ਰੋਜੈਕਟ ਦੀ ਆਪਣੀ ਵੈਸੇ?
ਨਹੀਂ, ਇਮੀਡੀਏਟਲੀ ਤਾਂ ਸਾਡੇ ਕੋਲ ਜਿਹੜੀ ਆਪਣੀ ਫਾਇਰ ਟੈਂਡਰ ਹੈ ਉਹ ਪਲੱਸ ਜੋ ਫਾਇਰ ਫਾਈਟਿੰਗ ਸਿਸਟਮ ਪਲਾਂਟ ਦੇ ਵਿੱਚ ਲੱਗੇ ਹੋਏ ਆ, ਉਹਨਾਂ ਨਾਲ ਕੰਟਰੋਲ ਕੀਤਾ ਹੈ।
ਹੁਣ ਸਰ ਬਿਲਕੁਲ ਸਥਿਤੀ ਕੰਟਰੋਲ 'ਚ ਹੈ ਜੀ?
ਹਾਂਜੀ।
ਕਿਸੇ ਨੂੰ ਘਬਰਾਉਣ ਦੀ ਲੋੜ ਤਾਂ ਨਹੀਂ, ਕੋਈ ਇਲਾਕੇ ਦਹਿਸ਼ਤ ਵਗੈਰਾ ਕੋਈ ਏਦਾਂ ਦਾ ਕੋਈ ਗੱਲਬਾਤ?
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ, ਸਿਚੁਏਸ਼ਨ ਅੰਡਰ ਕੰਟਰੋਲ।
ਕਿਉਂਕਿ ਬਾਹਰ ਰੌਲਾ ਵੀ ਜਾ ਰਿਹਾ ਗੈਸ ਲੀਕ ਹੋਣ ਦਾ ਨਾ ਜੀ।
ਹਾਂਜੀ।
ਬਾਹਰ ਰੌਲਾ ਵੀ ਪੈ ਰਿਹਾ ਵੀ ਗੈਸ ਵੀ ਲੀਕ ਹੋ ਰਹੀ ਹੈ
ਗੈਸ ਰਿਸਾਵ ਦਾ ਕੋਈ
ਪਿੰਡਾਂ
ਜੀ।
ਨਹੀਂ, ਗੈਸ ਤਾਂ
ਅਸਰ ਦੇਖਣ ਨੂੰ ਮਿਲਿਆ?
ਵਾਲਿਆਂ ਨੇ ਜਿਹੜਾ
ਆਪਾਂ ਸਾਰੇ ਉੱਥੇ ਹੀ, ਉਸ ਟਾਈਮ ਵੀ ਉੱਥੇ ਹੀ ਸੀ, ਹੁਣ ਵੀ ਆਪਾਂ ਉੱਥੇ ਹੀ ਆ।
ਪਿੰਡਾਂ ਵਾਲਿਆਂ ਨੇ ਤੁਹਾਡਾ ਕੀਤਾ ਪ੍ਰਦਰਸ਼ਨ ਕਰਦੇ ਪਏ, ਉਹਦੇ ਬਾਰੇ ਕਿਆ ਕਹਿਣਾ ਵੀ ਪਿੰਡਾਂ ਤੇ ਸਾਨੂੰ ਬਾਰ-ਬਾਰ ਵੀ ਤੋਂ ਖਤਰਾ।
ਉਹ ਬਾਹਰ ਰੌਲਾ ਪਾ ਰਿਹਾ ਵੀ ਗੈਸ ਵੀ ਲੀਕ ਹੋ ਰਹੀ ਹੈ।
ਚਲੋ ਇਹਦਾ ਤੁਸੀਂ ਜ਼ਿਆਦਾ ਦੱਸ ਸਕਦੇ ਹੋ ਉਹਨਾਂ ਨੂੰ ਜਾ ਕੇ ਬਈ ਗੈਸ ਦੀ ਕਿਆ ਸਿਚੁਏਸ਼ਨ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਆਪਾਂ ਸਾਰੇ ਬਿਲਕੁਲ ਜੜ ਤੇ ਖੜੇ ਹਾਂ ਉੱਥੇ।
सर, बाई चांस अगर ये गैस जो है जो ज्यादा लीक होती है, जो अब तो आग लग गई उसमें, अगर गैस का रिसाव होता तो उसमें क्या क्या खतरा हो सकता है? जो गैस वहां पे बन रही है, जिस प्लांट में आप जिसकी आग लगी आज उसमें
ਹਾਲਾਤ ਕੈਸਾ ਹੋ ਸਕਦਾ?
अभी ब्लास्ट हुआ।
ब्लास्ट हुआ है, उसमें जो भी गैस बनती है अगर उसका ज्यादा रिसाव होता है तो उसमें क्या क्या खतरा हो सकता है?
नहीं, उसमें थोड़ी सब ब्रीथलेसनेस की प्रॉब्लम आती है या सफोकेशन होती है, उस तरह का इशू होता है उसमें ज़्यादा।
मतलब अगर ज्यादा हो जाए तो उसमें जान का खतरा है।
नहीं, हैजर्डस प्लांट है, मतलब प्लांट तो हैजर्डस ही होता है।